ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਮੋਗਾ, ਤਹਿਸੀਲ ਵੀ ਇਸ ਨੂੰ ਮੋਗਾ ਹੀ ਪੈਂਦੀ ਹੈ ਜੀ ਤੇ ਜ਼ਿਲ੍ਹਾ ਵੀ ਇਸ ਨੂੰ ਮੋਗਾ ਪੈਂਦਾ ਹੈ ਜੀ। ਬੋਨਾ ਚੌਂਕ ਤੇ ਬਾਈ ਦਾ ਕਲੋਨੀ ਵਾੜ ਰਹਿੰਦਾ ਵਿਚਾਲੇ ਤੇ ਚੜੈਕ ਚੌਂਕ ਤੋਂ ਵੀ ਨਿਗਾਹਾ ਰੋਡ ਉੱਪਰ ਬਾਈ ਦਾ ਘਰ ਆ। ਰੂਟੀਨ 'ਚ ਇਸ ਘਰੋਂ ਵੀਡੀਓ ਪੈਂਦੀਆਂ ਨੇ, ਵਪਾਰ ਦਾ ਬਾਈ ਦਾ ਕੰਮ ਆਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਤਸੱਲੀ ਪਰਖ ਤੁਸੀਂ ਕਰਨੀ ਆ। ਵੀਰ ਦਾ ਨੰਬਰ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਵਾ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਤੁਹਾਨੂੰ ਦੋ ਨਗ ਦਿਖਾਵਾਂਗੇ। ਇੱਕ ਆਹ ਜਰਸੀ ਕ੍ਰੋਸ ਵੈੜ, ਇਹ ਗੱਭਣ ਆਈ, ਕੁਝ ਦਿਨ ਲੈਂਦੀ ਆ ਹਜੇ। ਇੱਕ ਆਹ ਵੈੜ ਦੋ ਨੰਬਰ ਸੂਈ ਸਵਾਈ, ਇਹ ਵੀ ਕ੍ਰੋਸ ਬਰੀਡ ਚ ਆ ਗਈ। ਤੇ ਆਓ ਕਰਦੇ ਆਂ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਅੱਜ ਇਹਨਾਂ ਦੋਵਾਂ ਵੈੜਾਂ ਬਾਰੇ। ਇੱਕ ਨੰਬਰ ਤੋਂ ਇਧਰੋਂ ਕਾਲੀ ਤੋਂ ਸ਼ੁਰੂ ਕਰ ਲਾ ਬਾਈ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਈਏ ਬਾਈ।
ਨਾਮ ਗੁਰਜੰਟ ਸਿੰਘ, ਸ਼ਹਿਰ ਮੋਗਾ, ਜ਼ਿਲ੍ਹਾ ਮੋਗਾ, ਚੜੈਕ ਚੌਂਕ ਵੀ ਨੇੜੇ ਆਪਾਂ ਨੂੰ, ਭੋਨਾ ਚੌਂਕ ਨੇੜੇ, ਦੋ ਦੋਨੇ ਪਾਸੇ।
ਠੀਕ ਹੈ ਜੀ। ਠੀਕ ਹੈ ਜੀ, ਤੇ ਸ਼ੁਰੂ ਕਰ ਲਈ ਕਾਲੀ ਵੈੜ ਤੋਂ ਬਾਈ, ਕੀ ਡਿਟੇਲ ਆ ਬਾਈ?
ਇਹ ਵੀਰੇ ਵੱਛੀ ਤੋਕੜ ਆ।
ਠੀਕ ਹੈ ਜੀ।
ਆਪਣੀ ਤਾਂ ਗਾਂਹ ਆਈ ਹੋਈ ਆ।
ਠੀਕ ਹੈ ਜੀ।
ਪਿਛਲੇ ਆਪਣੀ ਵੀਡੀਓ 'ਚ ਪਾਈ ਸੀ, ਕਿਸੇ ਵੀਰ ਨੇ ਸਾਈ ਪਾ ਕੇ ਪਹਿਲੇ ਫੋਨ ਤੇ ਇਹਦਾ ਸੌਦਾ ਹੋ ਗਿਆ ਸੀ।
ਠੀਕ ਹੈ ਜੀ।
ਤਿੰਨ ਪਾਈਆਂ ਸੀ, ਡੱਬੀ ਵੈਗੀ, ਪਹਿਲੇ ਫੋਨ ਤੇ ਇਹ ਸੌਦਾ ਹੋ ਗਿਆ।
ਅੱਛਾ।
ਉਹ 1 ਰੁਪਈਆ ਮੇਰੇ ਕੋਲ 100 ਹੀ ਆਇਆ ਸੀ। ਉਹਨਾਂ ਬੰਦਿਆਂ ਨੇ ਨਾ ਬਾਅਦ ਚ ਗੱਲ ਸੁਣੀ, ਜਿੰਨੇ ਮੈਨੂੰ ਫੋਨ ਆਏ ਮੈਂ ਕੱਟਤੇ।
ਠੀਕ ਹੈ ਜੀ।
ਫਿਰ ਮੈਂ ਕੀ ਕਰਦਾ, ਜਦੋਂ ਆਪਾਂ ਫਸ ਹੀ ਗਏ ਨਾ, ਉਹ ਵੀਰ ਸ਼ਾਮ ਨੂੰ ਕਹਿੰਦਾ ਵੀ ਨਹੀਂ, ਉਹਨੇ ਫੋਨ ਫਾਨ ਚੱਕਿਆ, ਬਸ ਜਵਾਬ ਹੀ ਹੋ ਗਿਆ ਮਤਲਬ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਸਾਰਿਆਂ ਨੇ ਕਹਿਤਾ, ਵੱਛੀ ਮੇਰੇ ਰੁਕ ਗਈ।
ਠੀਕ ਹੈ ਜੀ।
ਹਾਂਜੀ, ਇਸ ਟਾਈਮ 9
ਇਹ ਮਾੜੀਆਂ ਗੱਲਾਂ ਬਾਈ ਦੀਆਂ ਬਾਈ, ਗੱਲ ਉਨੀ ਕਰੇ।
ਆਪਾਂ ਇਹ ਗੱਲ ਕਹਿੰਦੇ ਵੀਰੇ, ਨਾ ਕਿਤੇ 150 ਪਾਉਣਾ, ਨਾ ਕੋਈ ਵੀਰ ਪਾਵੇ। ਜੇ ਕਿਸੇ ਨੂੰ ਪਸੰਦ ਆ ਤੇ ਪੈਸੇ ਪਾਓ, ਲੈ ਜਿਓ।
ਠੀਕ ਹੈ ਜੀ।
ਹਾਂ, ਕੋਈ ਨੁਕਸ ਨਿਕਲਦਾ ਬੈਠੇ।
ਠੀਕ ਹੈ ਜੀ।
ਹਾਂ, ਆਪਾਂ ਚੋ ਕੇ ਲੈ ਕੇ ਜਾ, ਆਪਾਂ ਕਿਹੜਾ ਕਹਿੰਦੇ ਆ ਵੀ ਧਾਰਾਂ ਮਾਰ ਕੇ ਲੈ ਕੇ ਜਾਓ।
ਠੀਕ ਹੈ ਜੀ।
ਤਸੱਲੀ ਕਰੋ।
ਠੀਕ ਆ, ਡਿਟੇਲ ਦੱਸੀ ਇਹਦੀ।
ਇਹ ਵੀਰੇ ਦੂਜਾ ਸੂਆ ਵੱਛੀ ਆ, ਤੋਕੜ ਆ, ਬੱਚਾ ਹੈ ਨਹੀਂਗਾ।
ਠੀਕ ਹੈ ਜੀ।
ਦੁੱਧ 9 ਕਿਲੋ 8 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਆ ਜੀ।
ਠੀਕ ਹੈ ਜੀ।
ਹਾਂਜੀ।
ਸੂਈ ਸਾਈ ਦਾ ਕੋਈ ਪਤਾ?
ਨਹੀਂ, ਸੂਈ ਦਾ ਕੋਈ ਪਤਾ ਨਹੀਂ ਬਈ।
ਠੀਕ ਹੈ ਜੀ, ਤੋਰ ਲਈ ਮਾੜੀ ਖੋਲ ਕੇ। ਲਓ ਵੀ ਦੋਸਤੋ, ਵੀਰ ਦਾ ਵੀ ਸੌਦਾ ਹੋ ਗਿਆ ਸੀਗਾ, ਪਰ ਕਿਸੇ ਵੀਰ ਦੀ ਮਜਬੂਰੀ ਕਾਰਨ ਲਈ ਨਹੀਂ ਗਈ, ਕਿਸੇ ਵੀਰ ਨੇ ਜਾਂ ਗੱਲਬਾਤ ਹੋ ਗਈ। ਚਲੋ ਅੱਗੇ ਤੋਂ ਕੋਈ ਵੀਰ ਜੀ ਨੇ ਲੈਣੀ ਆ ਬਾਈ, ਤਸੱਲੀ ਪਰਖ ਕਰਕੇ ਫੇਰ ਫੋਨ ਲਾਵੇ। 9 ਕਿਲੋ ਦੁੱਧ ਬਾਈ ਦਾ ਤਾਂ ਕੰਡੇ ਵਾਲਾ ਥੱਲੇ ਆ ਇਹਦੇ, ਜਿਹੜਾ ਕਿ ਆਪਾਂ 8 ਕਿਲੋ ਬਾਈ ਕਹਿੰਦਾ ਮੰਨ ਕੇ ਕੋਈ ਵੀਰ ਮੇਰੇ ਘਰ ਤੋਂ ਲਿਜਾ ਸਕਦਾ ਵਾ। ਤੋਕੜ ਵੈੜ ਆ ਗਈ, ਸੂਈ ਦਾ ਬਾਈ ਕਹਿੰਦਾ ਆਪਣੀ ਗਾਹ ਆਈ, ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਮਹੀਨਾ ਕਿਵੇਂ ਦੋ, ਆਪਾਂ ਕੋਈ ਗੱਲ ਨਹੀਂ ਕਹਿਣੀ ਬਾਈ ਕਹਿੰਦਾ।
ਠੰਡੀ ਸੀਲ ਆ, ਧਾਰ ਧੂਰ ਓਕੇ ਆ ਜਮਾ।
ਕਈ ਵਾਰੀ ਕੋਈ ਬੰਦਾ ਹੁੰਦਾ ਨਾ ਵੀ ਨੌਕਰੀ ਪੇਸ਼ਾ, ਇਕੱਲਾ ਪਸ਼ੂ ਰੱਖਦਾ ਘਰੇ, ਬੁੜੀਆਂ ਨੇ ਚੋਣਾ ਹੁੰਦਾ ਜਾਂ ਜਵਾਕਾਂ ਨੇ, ਠੰਡੀ ਧੀਰੀ ਫੁੱਲ।
ਠੀਕ ਹੈ। ਠੀਕ ਆ। ਲੋ ਵੀ ਬਾਈ, ਬੁੜੀਆਂ ਚੋਣ ਭਲਾ ਚੋਲੇ ਬੰਦਾ, ਜਮਾ ਠੰਡੀ ਸੀਲ ਆ, ਬਰਫ ਵਰਗੀ।
ਬਹੁਤ ਵਧੀਆ।
ਥਣ ਬਹੁਤ ਚੰਗਾ ਹੱਥੀ ਚੁਆਈ ਵਾਲਾ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਗੇ। ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਆ, ਗੁਲਾਬੀ। ਫੇਸ ਕੁਆਲਿਟੀ ਚੰਗੀ ਆ, ਵਜਨ ਵਜਨ ਬਹੁਤ ਆ।
ਸ਼ਾਮ ਤਾਂ ਬਹੁਤ ਬਣ ਗਈ ਜੀ, ਇਹ ਤਾਂ 11 25 ਹੋਏ
ਵੀਡੀਓ ਬਣਾਉਣ ਸਮਾਂ ਤੁਹਾਨੂੰ ਨੋਟ ਕਰ ਲਓ, 11 ਵੱਜ ਕੇ ਤੇ 25 ਕੁ ਮਿੰਟ ਹੋਏ ਆ। ਸ਼ਾਮ ਦੀ ਚੁਆਈ ਤਕਰੀਬਨ ਤਕਰੀਬਨ ਸਾਰਾ ਦਿਨ ਹੀ ਪਿਆ ਵਾ।
ਸਾਰਾ ਦਿਨ ਹੀ ਦੇਣੀ ਪਿਆ ਜੀ। ਥਣ ਧਾਰ ਬਹੁਤ ਮੋਟੀ ਹੈ।
ਸ਼ਾਮ ਤੱਕ ਜਮਾ ਇਹਨੇ ਹਵਾਨਾ ਟਾਈਟ ਕਰਕੇ ਇਹਨੇ ਖੜਨਾ, ਤੁਸੀਂ ਦੇਖ ਸਕਦੇ ਹੋਗੇ।
ਮੈਂ ਇਹ ਕਹਿੰਦਾ ਜੀ 2 ਮਿੰਟਾਂ ਦਾ ਟਾਈਮਰ ਲਾ ਲਵੇ ਬੰਦਾ ਫੋਨ ਤੇ ਚੋਣ ਲੱਗਾ, 2 ਮਿੰਟ ਪੂਰੇ ਵੀ ਨਹੀਂ ਲੱਗਦੇ ਚੋਣ, ਐਡੇ ਚੋਈ ਮੋਟੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਲਓ ਜੀ ਦੋਸਤੋ, ਵੀ ਇਹਦਾ ਚਵਾਈ ਬਹੁਤ ਚੰਗੀ ਮੋਟੀ ਆ, 2 ਮਿੰਟ ਚੋਈ ਦੀ। ਮੁੱਲ ਬਾਈ ਇਹਦਾ ਜਾਇਜ਼ ਜਿਹਾ?
ਮੁੱਲ ਇਹ 22,000 ਦੇ ਦੇਣੀ ਹੀ ਹੈ ਜੀ।
ਠੀਕ ਹੈ ਜੀ।
ਹਾਂ, ਮੁੱਲ ਤਾਂ ਤੁਹਾਨੂੰ ਪਤਾ ਬਾਹਰ ਮਾਲ ਤਾਂ ਕਿਸੇ ਕੋਲੇ ਹੈ ਨਹੀਂਗਾ, ਤੁਰੇ ਫਿਰਦੇ ਰਹਿੰਦੇ ਆਪਾਂ ਵੀ ਸਾਰਾ ਦਿਨ।
ਹਾਂਜੀ ਹਾਂਜੀ। ਲਓ ਜੀ ਦੋਸਤੋ, 22,000 ਦੀ ਬਾਈ ਕਹਿੰਦਾ ਹਾਂ ਨਹੀਂ, ਵਿੱਚੋਂ ਕੋਈ ਛੋੜ ਹੋ ਜੂਗੀ 100 ਰੁਪਈਆ ਤੁਹਾਨੂੰ।
22,000 ਦੇ ਦੇਣੇ ਹੀ ਆ।
ਵੱਛੀ ਚੰਗੀ ਆ ਗਈ, ਕ੍ਰੋਸ ਦੁੱਧ ਚਿੱਟਾ ਮੱਝਾਂ ਵਰਗਾ, ਸਿਆਸਤ ਦੁੱਧ ਨਜ਼ਾਰੇ ਦੇ ਜਾਊਗੀ। ਜਿਹਦੇ ਪਸੰਦ ਦੀ ਬਾਈ ਨਾਲ ਰੇਟ ਕਰਨਾ ਵਾ, ਨੰਬਰ ਸਕਰੀਨ ਤੇ ਚੱਲੀ।
ਨਿਆਣਾ ਪਾਲੋ ਚਾਹੇ ਨਾ ਪਾਲੋ, ਕੋਈ ਚੱਕਰ ਨਹੀਂ।
ਠੀਕ ਹੈ, ਨਿਆਣਾ ਪਾਲੋ ਜੇ ਨਾ ਪਾਲੋ, ਬਾਈ ਕਹਿੰਦਾ ਇੱਕ ਗੱਲ। ਦੋ ਨੰਬਰ ਦੱਸ ਦਈਏ ਬਾਈ।
2 ਨੰਬਰ ਹੀ ਪਹਿਲਾ ਸੂਆ ਵਾ, 6 ਦੰਦ ਮੂੰਹ ਵਾ।
ਠੀਕ ਹੈ ਜੀ। ਠੀਕ ਹੈ ਜੀ। ਛੇ ਦੰਦ ਕਨਫਰਮ ਆ ਮੂੰਹ ਤੋਂ?
ਠੀਕ ਆ ਜੀ, 6 ਦੰਦ ਕਨਫਰਮ ਆ, ਉਹ ਮੇਰੀ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਠੰਡੀ ਧੀਰੀ ਫੁੱਲ ਆ, ਇੱਧਰ ਵੀ ਦਿਖਾ ਦਿਓ।
ਠੀਕ ਹੈ ਜੀ। ਠੀਕ ਆ।
ਦਿਨ ਹਜੇ ਲੈ ਜੂਗੀ ਇਹ 10 ਮੌਜ ਨਾਲ।
ਠੀਕ ਹੈ ਜੀ। ਲਓ ਦੋਸਤੋ, ਠੰਡੀ ਸੀਲ ਬਹੁਤ, ਜੇ ਪਹਿਲਾ ਸੂਆ ਵਾ ਉਹ ਜੀ ਗੱਲ ਨਹੀਂ ਕੋਈ। ਥਣਾ ਸਾਈਜ਼ ਬਹੁਤ ਚੰਗਾ, ਹੱਥੀਂ ਚੁਆਈ ਵਾਲਾ ਕੱਢਦੀ ਆਉਂਦੀ, ਗੁਲਾਬੀ ਥਣ ਇਹਦਾ ਵੀ।
ਐ ਵੇਖ ਲਓ,
ਚਲੋ ਬਦਾਮੀ ਰੰਗ ਦੀ ਆ, ਜਰਸੀ ਵਾਲਾ ਰੰਗ ਆ, ਹੈ ਕ੍ਰਾਸ ਬਰੀਡ ਚ ਆ। ਮਾੜੇ ਮਾੜੇ ਫੋਟਾਂ ਜਿਹੀਆਂ ਸਿੰਗਾਂ ਤੁਸੀਂ ਚੈੱਕ ਕਰ ਲਓ। ਕੱਦ ਕਾਠ ਚੰਗਾ, ਵਜਨ ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਸਮੀ ਪਲੀ ਚੰਗੀ ਆ।
ਠੰਡੀ ਬਹੁਤ ਹੈ ਜੀ।
ਮਾੜੀ ਲੰਮੀ ਤੋਰ ਦੀ ਇੱਧਰ ਲਿਆ।
ਪੂਰਾ ਤਾਂ ਘੋੜੀ ਆ,
ਹਾਂਜੀ, ਤੁਸੀਂ ਦੇਖ ਸਕਦੇ ਹੋਗੇ ਪਹਿਲਾ ਸੂਆ,
ਐ ਜਿੱਥੇ ਮਰਜ਼ੀ ਖਿਲਾ
ਜਿੱਥੇ ਮਰਜ਼ੀ ਰੋਲ, ਠੰਡੀ ਸੀਲ ਆ, ਜਿਵੇਂ ਪਹਿਲਾਂ ਨਾਲ ਕੋਈ ਗੱਲ ਹੀ ਨਹੀਂ, ਬਾਤ ਨਹੀਂ ਇਹਦੇ ਵਿੱਚ।
ਦਿਨ ਇਹਨੇ 2 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ। ਅੱਜ ਜਿਵੇਂ 25 26 ਤਰੀਕ ਆ,
ਠੀਕ ਹੈ ਜੀ। ਠੀਕ ਹੈ ਜੀ। 2 ਤਰੀਕ ਦਿਨ ਪੂਰੇ ਹੋਣੇ ਆ, ਤਰੀਕ ਆ 24 ਹੋਈ ਆ ਹਜੇ, ਜਾਣੀ ਕਿ ਵੀ ਦਿਨ ਹਜੇ ਹਫਤਾ ਤੋਂ ਲਈ ਖੁੱਲਾ ਇਹ। ਜਿਵੇਂ ਵਲ ਢਿੱਲਾ ਪੰਜਾਂ ਸਾਰੀਆਂ ਵਲ ਢਿੱਲਾਂ ਕੱਢ ਕੇ ਇਹਨੇ ਫੇਰ ਸੂਣਾ ਵਾ। ਕ੍ਰੋਪ ਦੁੱਧ ਚਿੱਟਾ ਮੱਝਾਂ ਵਰਗਾ, ਸਿਆਸਤ ਦੁੱਧ ਦੇ ਨਜ਼ਾਰੇ ਦੇ ਦੂਗੀ, ਦਸੀ ਪੰਦਰੀ ਵੀ ਚੰਗੀ ਆ ਜਾਇਆ ਕਰੂਗੀ। ਮੇਨ ਗੱਲ ਇਹਦੀ ਫੈਟ ਬਹੁਤ ਹੋਊ ਇਹਦੀ, ਕ੍ਰੋਸ ਬਰੀਡ ਚ ਪੈਂਦੀ ਹੈਗੀ, ਫੈਟ ਫੂਡ ਚੰਗੀ ਹੋਊਗੀ।
ਮੱਝਾਂ ਵਰਗਾ ਦੁੱਧ ਕੱਢਣਾ ਜੀ।
ਹਾਂਜੀ, ਜੇ ਦੋਸਤੋ ਕਿ ਦੁੱਧ ਕਰੂ ਮੱਝਾਂ ਵਰਗਾ ਜਮਾਂ, ਪੀਣ ਚ ਵੀ ਸਵਾਦ ਆਊਗਾ ਤੇ ਡੇਅਰੀ ਚ ਵੀ ਚੰਗੇ ਆ ਜਾਇਆ ਕਰਨਗੇ।
ਐ ਧਾਰ ਧੂਰ ਕਰੀ ਕੋਈ ਨਹੀਂ।
ਮੁੱਲ ਇਹਦਾ ਬਾਈ?
ਮੁੱਲ ਜੀ ਦੇਖੋ, ਜੇ ਕੋਈ ਖਿਡਾਰੀ ਕੋਲੇ ਤਕੜੇ ਕੋਲੇ ਹੋਵੇ ਤਾਂ ਗੱਲ ਵੱਖਰੀ ਹੈ ਹਨਾ।
ਠੀਕ ਹੈ ਜੀ।
ਆਪਣਾ ਤਾਂ ਕੰਮ ਹੈਗਾ ਜੀ ਉਨਾ ਕੀ ਹਿਸਾਬ ਕਿਤਾਬ ਆ।
ਠੀਕ ਹੈ ਜੀ।
ਸਿਸਟਮ ਦੋ ਲਿਆਂਦੀਆਂ, ਦੋ ਵੇਚ ਲਈਆਂ।
ਠੀਕ ਹੈ ਜੀ।
ਆਪਾਂ ਇਸ ਟਾਈਮ 32,000 ਰੁਪਏ ਦੀ ਵੱਛੀ ਦੇਣੀ ਅੱਜ ਦੇ ਟਾਈਮ 'ਚ।
ਠੀਕ ਹੈ, ਵਿੱਚੋਂ ਕੀ ਮਾਨਤਾਨ?
ਬਸ ਮੌਕੇ ਤੇ ਥੋੜਾ ਬਹੁਤਾ ਹੀ ਹੋਊਗਾ ਜੀ।
ਠੀਕ ਹੈ। ਲਓ ਜੀ ਦੋਸਤੋ, 32,000 ਰੁਪਈਆ ਜਾਇਜ਼ ਜਿਹਾ ਮੁੱਲ ਆ ਬਾਈਆਂ ਦਾ।
ਮੁੱਲ ਕਰਨ ਨੂੰ 38 40 ਕਰ ਲਵੇ।
ਮੁੱਲ ਕਰਨ ਨੂੰ ਭਲਾ 38 ਕਰ ਲਾ, ਭਲਾ ਮੈਂ 40 ਕਰ ਲੈਂਦਾ, ਪਰ 32,000 ਦੀ ਆਪਾਂ ਦੇਣੀ ਹੈਗੀ। ਜ਼ਿਆਦਾ ਮੁੱਲ ਚ ਤਾਂ ਕੋਈ ਫਾਇਦਾ ਨਹੀਂਗਾ, ਓਨਾ ਕੁ ਮੁੱਲ ਕਰੋ ਜਿੰਨਾ ਕੁ ਪਸ਼ੂ ਵਿਕ ਜੇ।
ਬਿਲਕੁਲ, ਹਜੇ ਤਿਆਰ ਹੋਣਾ ਹੀ ਇਹਨੇ, ਤਿਆਰ ਹੋ ਕੇ ਇਹਨੇ ਕਿੱਥੇ ਗੱਲਾਂ ਲੈ ਜਾਣੀਆਂ, ਇਹ ਕਿਹੜਾ ਇੱਥੇ ਸੂਣ ਲੱਗੀ ਆ।
ਹਾਂਜੀ, ਜਮਾਂ ਠੰਡੀ ਸੀਲ ਆ ਇਹ, ਤਿਆਰ ਤੁਰ ਹੋਊ, ਕੱਚੀ ਕੱਚੀ ਆ ਕੱਲੀ ਵੱਛੀ। ਜੇ ਕੋਈ ਵਪਾਰੀ ਵੀ ਲੈ ਜਾਊਗਾ, ਤਿਆਰ ਕਰਕੇ ਕੋਈ ਚੰਗੇ ਪੈਸੇ ਵੱਟ ਲੂਗਾ। ਬਾਕੀ 32,000 ਚੋਂ ਬਾਈ ਕਹਿੰਦਾ ਕਿ ਮਾਣ ਤਾਣ ਜ਼ਰੂਰ ਕਰਾਂਗੇ।
ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਸੀਗੇ, ਦੋਵਾਂ ਦੀ ਪ੍ਰੋਪਰ ਜਗ੍ਹਾ ਤੁਹਾਨੂੰ ਲੈ ਤੀ ਹੈਗੀ। ਇੱਕ ਨੰਬਰ ਦਾ 9 ਕਿਲੋ 8 ਕਿਲੋ ਮੰਨ ਕੇ ਲੈ ਲਿਓ, ਇਹ ਵੀ ਕ੍ਰਾਸ ਬਰੀਡ ਚ ਆ, ਮੁੱਲ ਸਿਰਫ 22,000 ਰੁਪਈਆ। ਦੋ ਨੰਬਰ ਤੇ ਗੱਭਣ ਵਹਿੜਾ ਹਫ਼ਤੇ ਦੀ ਕੱਚੀ ਆ, ਮੁੱਲ ਸਿਰਫ 32,000 ਰੁਪਈਆ। ਦੋ ਨਗ ਕੋਈ ਨਾ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਧੰਨਵਾਦ ਜੀ।